ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੰਦੀਪ ਵੀਰ, ਕੀ ਹਾਲ ਨੇ?
ਹੋਰ ਸਭ ਠੀਕ ਠਾਕ ਗਗਨ ਜੀ?
ਵਧੀਆ ਵਧੀਆ, ਸਭ ਠੀਕ ਠਾਕ, ਕਿਰਪਾ ਬਾਬੇ ਬੁੱਢੇ ਦੀ।
ਅੱਜ ਫਿਰ ਬਾਈ ਜੀ ਕਿੰਨੀਆਂ?
ਅੱਜ ਆਪਣੇ ਕੋਲ ਆਹ ਝੋਟੀਆਂ ਤਾਂ 10-12 ਵਾ, ਪਰ ਪਾਉਣੀਆਂ ਸੀ ਛੇ ਸੱਤ ਹੀ ਆ।
ਬਾਕੀ ਸਿੰਗ ਬਣਾਈ
ਹਾਂ, ਸਿੰਗ ਸੁੰਗ ਬਣਾਉਣ ਡਏ ਆ, ਬਾਅਦ ਚ ਪਾਵਾਂਗੇ ਅਗਲੀ ਵੀਡੀਓ 'ਚ। ਹਾਂ, ਝੋਟੀਆਂ ਆਪਣੇ ਕੋਲ ਐਤਕਾਂ ਹੈਗੀਆਂ ਵਾ 14-14 ਕਿਲੋ ਦੋਵਾਂ ਝੋਟੀਆਂ ਥੱਲੇ ਦੁੱਧ ਤਿਆਰ ਆ ਇਸ ਟਾਈਮ।
ਠੀਕ ਆ।
ਹਾਂ, ਕੋਈ ਚੋ ਕੇ ਖੜੇ, ਇੱਕ ਥੱਲੇ 12 ਕਿਲੋ ਤਿਆਰ ਆ, ਦੋ ਤਿੰਨ ਗੱਭਣਾਂ ਵਿੱਚ।
ਹਾਂਜੀ ਹਾਂਜੀ।
ਠੀਕ ਨੀ?
ਠੀਕ ਆ।
ਤੇ ਸਾਰੀਆਂ ਝੋਟੀਆਂ ਵਧੀਆ ਟੌਪ ਕਲਾਸ ਦੀਆਂ।
ਅੱਜ ਉਧਰ ਕੋ ਲੱਗੀ ਫਿਰ?
ਹਾਂ, ਇਹ ਤੋਂ ਸ਼ੁਰੂ ਕਰ ਲੈਂਦੇ, ਮੈਂ ਕਹਿੰਦਾ ਮਾੜਾ ਜਿਹਾ।
ਬੰਦਨ ਵਾਲੇ ਦੀ।
ਆਹੋ, ਨਾਲ।
ਟਾਈਮ 14 ਕਿਲੋ ਤਿਆਰ ਹੈ ਜੀ?
ਇਸ ਟਾਈਮ ਸੰਦੀਪ ਵੀਰ 14 ਕਿਲੋ ਦੁੱਧ ਤਿਆਰ ਆ, ਪੂਰਾ ਕੰਡੇ ਵਾਲਾ।
ਇਸ ਟਾਈਮ
ਚਵਾਈ ਭਾਵੇਂ ਦੋ ਟਾਈਮ ਕਰੇ, ਕੋਈ ਤਿੰਨ ਟਾਈਮ ਕਰੇ, ਇੱਥੇ ਕਰਕੇ ਖੜੇ।
ਲਓ ਜੀ, ਕਰੋ ਚੈੱਕ। 14 ਕਿਲੋ ਦੁੱਧ ਇਸ ਟਾਈਮ ਤਿਆਰ ਆ, ਪੂਰਾ ਕੰਡੇ ਵਾਲਾ।
ਕੰਡੇ ਵਾਲਾ।
ਆ ਕਰੋ ਚੈੱਕ। ਚਵਾ ਪਸਮਾ ਬਾਈ ਜੀ ਬਿਲਕੁਲ ਵਧੀਆ ਜੀ।
ਮੈਂ ਕਹਿੰਦਾ ਪੋਲੀ ਸੰਦੀਪ ਵੀਰ, ਰੂੰ ਵਰਗੀ।
ਠੀਕ ਆ।
ਚੋ ਕੇ ਤਸੱਲੀ ਕਰਕੇ ਕੋਈ ਖੜੇ ਇੱਥੇ ਮੇਰਾ ਵੀਰ।
ਆ ਜਾਓ ਜੀ, ਆ ਜਾਓ।
ਹਾਂਜੀ।
ਬੱਚਾ ਮਗਰ
ਕੱਟੀ? ਅਜੇ ਮਗਰ ਸੰਦੀਪ ਵੀਰ 5-5 ਦਿਨ ਹੋਏ ਝੋਟੀਆਂ ਸੂਈਆਂ ਨੂੰ। 5-5, 6-6 ਦਿਨ, 7-7 ਦਿਨ ਇੱਥੇ ਕਿ ਜੀ। ਹਫ਼ਤੇ ਦੇ ਅੰਦਰ ਹੀ ਆ।
ਠੀਕ ਆ। ਬਾਈ ਜੀ, ਫਿਰ ਇਹਦਾ ਮੁੱਲ ਜੀ?
ਮੁੱਲ ਸੰਦੀਪ ਵੀਰ ਅਸੀਂ ਜਾਇਜ਼ ਹੀ ਕਰਨੇ ਆ।
ਹਾਂਜੀ।
ਇਹਦਾ ਮੁੱਲ ਕਰਾਂਗੇ 1.25 ਲੱਖ ਰੁਪਈਆ, 1.20 ਦੀ ਝੋਟੀ ਦੇ ਦਾਂਗੇ।
1,20,000, ਨਹੀਂ, ਠੀਕ
1,20,000 ਦੀ ਦਵਾਂਗੇ, ਕੋਈ ਮਾਣ ਤਾਣ ਥੋੜਾ ਬਹੁਤਾ 1000-1500 ਛੋੜ ਕਰਾਂਗੇ।
ਚਲੋ, ਠੀਕ।
ਬਹੁਤਾ ਮੇਰਾ ਵੀਰ ਕੋਈ ਐਵੇਂ ਖਿੱਚ ਨਾ ਕਰੇ।
ਤੇ ਆਹ ਬਾਈ ਜੀ ਫਿਰ?
ਇਹ ਵੀ ਸੰਦੀਪ ਵੀਰ ਦੂਜਾ ਸੂਆ।
ਇਹ ਵੀ ਦੂਜਾ ਸੂਆ।
ਨੀਲੀ ਦਾ ਪੱਖ ਰੱਖਦੀ ਏ।
ਇਹ ਗੱਭਣ ਹੈ ਨਾ?
ਹਾਂਜੀ, ਗੱਭਣ, ਗੱਭਣ।
ਲੋ ਜੀ, ਦੂਜਾ ਸੂਆ ਗੱਭਣ ਝੋਟੀ ਆ।
ਹਾਂਜੀ, ਹਾਂਜੀ।
ਤੇ ਨੀਲੀ ਚ ਪੱਖ ਰੱਖਦੀ ਥੋੜਾ ਜਿਹਾ।
ਨੀਲੀ ਦਾ ਪੱਖ ਰੱਖਦੀ।
ਚੰਗੀ ਆ।
ਹਾਂਜੀ।
ਆਹ ਦੇਖੋ ਜੀ, ਕਰੋ ਚੈੱਕ ਇਹ ਵੀ। ਕਿੰਨੇ ਟਾਈਮ ਲਊਗੀ ਜੀ?
ਸੰਦੀਪ ਵੀਰ, ਦੁੱਧ ਕਹਿੰਦੇ ਵੀ 13-14 ਕਿਲੋ ਚੋਂਦੇ ਰਹੇ ਅਸੀਂ।
ਅੱਛਾ।
ਐਤਕਾਂ ਬਾਬੇ ਦੀ ਕਿਰਪਾ, ਸੇਵਾ ਹਨਾ ਅਗਲੇ ਦੀ। ਬਾਕੀ ਲੇਵਾ ਲੂਆ ਪੂਰਾ ਵਧੀਆ ਲੱਗਾ।
ਆ ਜਾਓ, ਆ ਜਾਓ।
ਐ ਠੰਡੀ ਬੜੀ ਫਿਰ।
ਬਿਲਕੁਲ, ਬਿਲਕੁਲ।
ਹਾਂ, ਬਹੁਤ ਠੰਡੀ ਝੋਟੀ। ਕੱਦ ਕਾਠ ਵਧੀਆ ਵਾ, ਐਂ ਜੰਮੀ ਪਲੀ ਪੂਰੀ।
ਠੀਕ ਆ।
ਹਾਂਜੀ।
ਕਿੰਨਾ ਕਰ ਜੂ ਬਾਈ ਜੀ ਦੁੱਧ ਇਹ?
15-16 ਕਿਲੋ ਦਾ ਸੰਦੀਪ ਵੀਰ ਐਡੀ ਮੱਝ ਨੂੰ ਚਵਾਉਣਾ ਚਾਹੀਦਾ ਦੁੱਧ।
ਜੀ, ਪੂਰੀ ਚੰਗੀ ਮੱਝ।
ਹੈ ਕਿ ਨਹੀਂ?
ਬਾਈ ਜੀ, ਫਿਰ ਇਹਦਾ ਮੁੱਲ?
ਇਹਦਾ ਮੁੱਲ ਸੰਦੀਪ ਵੀਰ 1,30,000 ਰੁਪਈਆ, 1,25,000 ਦੀ ਦੇ ਦਾਂਗੇ।
1,25,000 ਦੇ ਦੋਗੇ?
ਹਾਂਜੀ, ਕੋਈ 1000-15 ਛੋੜ ਕਰ ਦਾਂਗੇ।
ਠੀਕ ਆ, ਠੀਕ।
ਹਾਂ, ਪੂਰੀ ਸਾਫ ਸੁਥਰੀ।
ਆਹ ਜੀ?
ਇਹਦੇ ਥੱਲੇ ਸੰਦੀਪ ਵੀਰ ਇਸ ਟਾਈਮ 13 ਕਿਲੋ ਦੁੱਧ ਤਿਆਰ ਆ।
13 ਕਿਲੋ ਇਸ ਟਾਈਮ ਤਿਆਰ ਆ।
ਹਾਂਜੀ, ਹਾਂਜੀ।
ਤੋਰੋ ਜੀ ਇਹ ਵੀ। ਲਓ ਜੀ, ਵੱਡੀ ਝੋਟੀ ਆ।
ਆਈ ਵੀ ਅੱਜ ਹੀ ਅਜੇ।
ਅੱਛਾ, ਅੱਜ ਹੀ ਆਏ।
ਹਾਂ, ਚੋਈ ਲੇਟ ਸਵੇਰੇ।
ਕੱਟਾ ਕੱਟਾ ਹੋ ਗਿਆ ਮਗਰ।
ਹਾਂਜੀ, ਹਾਂਜੀ।
ਠੀਕ ਆ। ਲਓ ਜੀ, ਕਰੋ ਚੈੱਕ ਕਰਾਂ ਦੀ।
ਕੱਦ ਕਾਠ ਵੇਖੋ, ਪੂਰਾ ਵੱਡਾ ਕੱਦ ਕਾਠ।
ਵੱਡੀ ਵੱਡੀ ਝੋਟੀ ਹੈ ਪੂਰੀ।
ਹਾਂਜੀ।
ਆ ਜਾਓ ਜੀ, ਆ ਜਾਓ। ਚਵਾ ਪਸਮਾ ਇਹਦੇ ਵਧੀਆ ਜੀ।
ਮੈਂ ਕਹਿੰਦਾ ਓਕੇ ਰਿਪੋਰਟ ਹੋਊਗਾ, ਚਵਾ ਪਸਮਾ ਕਿਸੇ ਦਾ ਵੀ ਨਹੀਂ ਮਾੜਾ।
ਠੀਕ ਆ। ਲੈ ਚਲੋ ਕਰੋ ਜੀ ਇਹਨੂੰ।
ਇਹ ਮੈਲਾ ਮੂਲਾ ਮਾਰ ਕੇ ਸੰਦੀਪ ਵੀਰ 15-16 ਕਿਲੋ ਤੇ ਚੱਲੂ।
ਠੀਕ ਆ।
ਇੰਨੀ ਗਰੰਟੀ ਇਹਦੀ ਮੈਂਹ ਦੀ।
ਇਹਦਾ ਮੁੱਲ ਜੀ ਫਿਰ?
ਇਹਦਾ ਮੁੱਲ ਸੰਦੀਪ ਵੀਰ 1,30,000, ਇਹ ਵੀ 25 ਦੀ ਹਾਂ।
ਇਹ ਵੀ 1,25,000 ਦੇਣੀ ਆ।
ਹਾਂਜੀ, ਹਾਂਜੀ, ਦੇਣੀ ਆ।
ਠੀਕ।
ਪੂਰੀ ਫੁੱਲ ਵੱਡੀ ਝੋਟੀ ਆ।
ਤੇ ਆਹ ਗੱਭਣ ਹੈ ਜੀ?
ਆਹ ਇਹ ਤੋਂ ਵੱਡੀ ਜੋ ਵੇਖ ਲਓ ਗੱਭਣ।
ਚੰਗੀ, ਚੰਗੀ।
ਹੈ ਨਹੀਂ, ਇਹਦਾ ਲੇਵਾ ਵੇਖੋ।
ਆਹ ਵਿਖਾਓ ਮਾੜਾ ਲੇਵਾ ਦਿਖਾਓ ਕਰਾਂ, ਵਾਹ। ਇਹੋ ਚੀਜ਼ਾਂ ਹੁੰਦੀਆਂ।
ਹਾਂਜੀ, ਹਾਂਜੀ।
ਇਹ ਉੱਥੇ ਬੰਦ ਲਿਆ ਕੇ ਹਾਂਜੀ?
ਬਿਲਕੁਲ ਤਿਆਰ ਹੀ ਆ। ਬਿਲਕੁਲ ਤਿਆਰ।
ਬਿਲਕੁਲ ਤਿਆਰ ਆ।
ਹਾਂਜੀ, 2-3 ਦਿਨ ਹੀ ਖੜੂਗੀ, ਦਿਨ ਪੂਰੇ ਹੋ ਗਏ ਇਹਦੇ।
ਬਿਲਕੁਲ ਤਿਆਰ ਝੋਟੀ ਆ। ਪਰ ਇੱਥੇ ਬੰਨੇ ਲਿਆ ਕੇ।
ਇਹਨੂੰ ਇੱਥੇ ਰਾਜੇ ਕਰਦੀ ਆ,
ਵਾਹ ਜੀ, ਠੀਕ ਆ ਫਿਰ। ਨਹੀਂ, ਨਹੀਂ, ਨਹੀਂ ਸੂੰਦੀ। ਆ ਜਾਓ। ਬਸ ਠੀਕ ਆ। ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਸੰਦੀਪ ਮੁੱਲ 1,35,000 ਕਰਨ ਡਏ ਆ।
ਹਾਂਜੀ।
ਮਤਲਬ 30 ਦੀ ਝੋਟੀ ਦੇ ਦਾਂਗੇ, ਬਾਕੀ ਝੋਟੀ ਵੱਲੋਂ ਕੋਈ ਕਮੀ ਹੋ ਜੇ ਫਿਰ ਗੱਲ ਕਰੇ ਕੋਈ ਭਰਾ। ਚਵਾ ਬੜਾ ਝੋਟੀ ਨੂੰ ਲੱਗਾ, ਪੂਰਾ ਕੋਕਾ ਹੀ ਆ।
ਐਂਡ, ਐਂਡ, ਐਂਡ।
ਮਾਣ ਤਾਣ ਕਰਦਾ, ਕੋਈ ਭਰਾ ਦੂਰੋਂ ਫੋਨ ਲਾਊਗਾ।
ਕਿੰਨੇ ਦੇ ਦੋਗੇ ਜੀ?
1,30,000 ਦੇ ਦਾਂਗੇ।
ਚਲੋ ਜਾਣ ਦੋ।
ਹਾਂ, ਪੂਰੀ ਫੁੱਲ ਵੱਡੀ ਆ।
ਤੇ ਆ ਵੀ ਆਹ?
ਆਹ ਸੰਦੀਪ ਵੀਰ ਸੂਈ ਆ, ਅਗਲੀ ਵੀਡੀਓ 'ਚ ਪਾ ਲਾਂਗੇ ਨਾ।
ਅੱਛਾ, ਠੀਕ ਆ।
ਆਹ ਝੋਟੀ ਪਾਉਣੀ ਆ।
ਇਹ ਖੋਲੋ। ਇਹ ਤਾਜ਼ੀ ਹੈ ਜੀ?
12 ਕਿਲੋ ਦੁੱਧ ਤਿਆਰ ਜੋ।
12 ਕਿਲੋ ਤਿਆਰ ਆ ਜੀ, ਇਹ ਵੀ ਤੋਰੋ।
ਬਾਕੀ ਥੋੜਾ ਜਿਹਾ ਨਾ ਮਤਲਬ ਹਵਾਨੇ 'ਚ ਬਾਈ ਦਾ ਥੋੜਾ ਜਿਹਾ ਹੈਗਾ ਨਾ, ਪਰ ਓਦਾਂ ਜਾਪਦਾ ਨਹੀਂ ਆ। ਜਦੋਂ ਪਸਮ ਪੈਂਦੀ ਆ, ਇੱਕੋ ਹੀ ਚਵਾਈ ਚੂਈ ਬਰਾਬਰ ਇਹਦੀ।
ਠੀਕ ਆ।
ਹਾਂਜੀ।
ਲਓ ਜੀ, ਕਰੋ ਚੈੱਕ ਕਰਾਂ ਜੀ। ਆ ਜੀ, ਆ ਜਾਓ ਜੀ।
ਬਹੁਤ ਚੰਗੀ ਝੋਟੀ, ਚਵਾਈ ਇਹਦੀ ਵੀ ਇੱਕ ਨੰਬਰ।
ਨਹੀਂ। ਹਾਂਜੀ ਹਾਂ, ਡੇਲੀ ਨੂੰ ਵਧੀਆ ਵਿਖਾ
ਇਹ ਦੂਜਾ ਸੂਆ ਝੋਟੀ ਆ, ਰੇਟ ਵੀ ਬਿਲਕੁਲ ਜਾਇਜ਼ ਆ।
ਕਿੰਨਾ ਜੀ?
1,15,000 ਮੁੱਲ, 10 ਦੀ ਹਾਂ ਨਾ।
ਜਾਣ ਦੋ। ਹਾਂਜੀ। ਬਿਲਕੁਲ। ਬਸ ਠੀਕ।
ਤੇ ਦੁੱਧ 12 ਕਿਲੋ, ਤਸੱਲੀ ਕਰਕੇ ਕੋਈ ਬੰਦਾ ਖੜੇ ਇੱਥੇ।
ਚਲੋ।
ਹਾਂਜੀ।
ਬਸ ਆਹੀ ਹੈ ਜੀ?
ਨਹੀਂ, ਆ ਵੀ ਪਾਉਣੀ ਆ। ਇਹ ਗਿਫਟ ਆ ਇੱਕ ਨਿੱਕਾ ਜਿਹਾ। ਇਹ ਬੰਦਾ ਸੱਜਣਾ ਨੇ ਨਾ ਆਪਣੇ ਕੋਲ ਝੋਟੀ ਖੜੀ ਸੀ, ਰਾਜੀ ਬੜੀ ਇਹਦੇ ਮੂੰਹ।
ਇਹ ਗੱਭਣ ਆ?
ਗੱਭਣ ਆ।
ਅੱਛਾ।
ਮਤਲਬ ਉਹਨਾਂ ਚਿਰਾਂ ਕੋਲ ਸਾਂਭੀ ਸੁੰਭੀ ਨਹੀਂ ਗਈ।
ਠੀਕ ਆ।
ਉਹਨਾਂ ਦੇ ਘਰ ਥੋੜੀ ਢਿੱਲ ਮੱਠ ਸੀ ਤੇ ਬੰਦਿਆਂ ਕੋਲ ਨਾ ਸਾਂਭੀ ਨਹੀਂ ਗਈ ਝੋਟੀ।
ਲਓ ਜੀ।
ਕਈ ਪੱਧਰਾ ਡੰਗਰ ਲੈਣ ਵਾਲੇ ਵੀ।
ਆ ਹੈਗੇ ਜੀ, ਹੈਗੇ, ਬਹੁਤ ਆ, ਬਹੁਤ ਆ। ਕਿੰਨਾ ਦੁੱਧ ਕਰਦੀ ਰਹੀ ਫਿਰ ਜੀ ਇਹ?
ਉਦੋਂ ਸੰਦੀਪ ਵੀਰ ਮੈਂ ਭਰੇ ਭਾਗ 'ਚ ਖਲੋਤੇ, ਮੈਂ 13 ਕਿਲੋ ਲੀਟਰ ਮਾਰ ਕੇ ਦੁੱਧ ਦਿੱਤਾ ਸੀ ਤੇ ਰਾਜੀ ਬੜੀ ਸੀ।
ਠੀਕ ਆ, ਠੀਕ ਆ।
ਹੁਣ ਨਾ ਉਹਨਾਂ ਲਿੱਸੀ ਕਰ ਛੁੜੀ ਆ, 10 ਕਿਲੋ ਦੁੱਧ ਚਵਾਈ ਜਾਊਗੀ।
ਬਸ, ਬਸ।
ਹਾਂਜੀ।
ਠੀਕ ਆ।
ਸੇਵਾ ਕੋ ਕਰੋ, ਗਾਂ ਫੇਰ ਰਾਜੀ ਹੋ ਜੂ, ਹੈ ਨਵੀਂ ਆ।
ਨਹੀਂ, ਚੰਗੀ।
ਹਾਂਜੀ, ਦੁੱਧ ਐਤਕਾਂ ਤੀਜਾ ਸੂਆ ਸੂਣੀ ਜੋ।
ਆ ਜਾਓ ਜੀ।
ਇਹ ਸਾਡੇ ਹੱਥੋਂ ਗਈ ਤੇ ਅਸੀਂ ਫਿਰ ਲੈ ਲਈ, ਮੈਂ ਚੱਲ ਲੈ ਲੈਨੇ, ਕੋਈ ਗੱਲ ਨਹੀਂ। ਹੈ ਕਿ ਨਹੀਂ?
ਦੁੱਧ ਦੱਧ ਵਾਲੇ ਕੇ ਵੀਰ ਨੂੰ ਬੜਾ ਰੇਟ ਬੜਾ ਜਾਇਜ਼ ਹੈ ਇਹਦਾ।
ਇਹਦਾ ਕਿੰਨਾ ਮੁੱਲ?
ਇਹ ਸੰਦੀਪ ਵੀਰ ਇਹਦਾ ਨਾ ਅਸੀਂ ਆਪਾਂ ਉਹਨਾਂ ਕੋਲ ਲਈ ਐਤਕਾਂ 57,000 ਦੀ, ਕੋਈ ਜੋ ਮੇਰਾ ਭਰਾ ਨਫਾ ਦਊ ਦੇ।
ਚਲੋ, ਬਸ ਠੀਕ ਆ।
ਹੈ ਕਿ ਨਹੀਂ? ਇਹ ਮਾਣ ਤਾਣ ਹੀ ਆ। ਹਾਂਜੀ।
ਇਹਦਾ ਵੀ ਹਜ਼ਾਰ ਖੰਡ ਨਾਲ ਦੋ ਘੱਟ 60 ਦੀ ਦੇ ਦਾਂਗੇ।
ਚਲੋ, 58,000 ਦੇ ਦੇ।
58 ਦੀ ਦੇ ਦਾਂਗੇ।
ਲਓ ਜੀ।
ਪਾਣੀ ਪੀਣਾ।
ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ, ਰੇਟ ਵੇਖੋ ਬਿਲਕੁਲ ਜਾਇਜ਼ ਹੈ ਕੀਮਤ ਦਾ।
ਬਿਲਕੁਲ ਜਾਇਜ਼ ਰੇਟ।
ਚਲੋ, ਤੇ ਬਾਕੀ ਬਾਈ ਜੀ ਫਿਰ ਆਪਣਾ
ਬਾਕੀ ਸੰਦੀਪ ਵੀਰ ਆਪਣਾ ਫਤਿਹਗੜ੍ਹ ਚੂੜੀਆਂ ਲਾਗੇ ਪਿੰਡ ਝੰਜੀਆਂ, ਜ਼ਿਲ੍ਹਾ ਆਪਣਾ ਗੁਰਦਾਸਪੁਰ ਆ, ਬਟਾਲਾ ਵੀ ਓਨਾ ਕੁ, ਅੰਮ੍ਰਿਤਸਰ ਵੀ ਓਨਾ ਕੁ ਤੇ ਡੇਰਾ ਵੀ ਓਨਾ ਕੁ ਆਪਾਂ ਨੂੰ। ਨੰਬਰ ਆਪਣਾ ਹੈਗਾ 98147 43097। ਸਤਿ ਸ਼੍ਰੀ ਅਕਾਲ ਜੀ।